ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਉਮੀਦ ਕਰਦਾ ਆਪਣੇ ਭਰਾ ਸਾਰੇ ਠੀਕ ਹੋਣਗੇ। ਟਰਬੋ ਚਾਰਜਰ ਦੀ ਫੁੱਲ Modification ਕਰਦੇ ਆਂ, ਪੰਪ ਦੀ ਫੁੱਲ Modification ਕਰਦੇ ਆਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਉਮੀਦ ਕਰਦਾ ਆਪਣੇ ਭਰਾ ਸਾਰੇ ਠੀਕ ਹੋਣਗੇ। ਬਾਕੀ ਆਪਣਾ ਜੋ ਤੁਹਾਨੂੰ ਪਤਾ ਹੀ ਹੈ, ਸਾਰਾ ਵਰਕਸ਼ਾਪ ਤੇ ਕੰਮ ਚੱਲ ਰਿਹਾ। ਤੁਹਾਨੂੰ ਇੰਸਟਾਗ੍ਰਾਮ, ਫੇਸਬੁੱਕ ਤੇ ਆਪਾਂ ਸ਼ਾਰਟ ਜਾਂ ਰੀਲਾਂ ਦਿਖਾਉਂਦੇ ਰਹਿੰਦੇ ਆ ਕੀ ਕੀ ਆਪਣਾ ਕੰਮ ਚੱਲਦਾ। ਬਾਕੀ ਲੌਂਗ ਵੀਡੀਓ ਆਪਣੀ YouTube ਤੇ ਅਪਲੋਡ ਹੁੰਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਬਾਕੀ ਲੌਂਗ ਵੀਡੀਓ ਤਾਂ ਅਪਲੋਡ ਕਰਦੇ ਆ ਜਾਂ ਤਾਂ ਜੋ ਤੁਹਾਨੂੰ ਕੁਝ ਨਾ ਕੁਝ ਉਹਦੇ ਵਿੱਚ ਸਿੱਖਣ ਨੂੰ ਕੁਝ ਮਿਲ ਸਕੇ ਸੱਜਣੋ। ਲਓ, ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਇਨਫੋਰਮੇਸ਼ਨ ਤੇ ਵੀਡੀਓ ਲੈ ਕੇ ਆਏ ਆ, ਜੋ ਕਿ ਆਪਾਂ ਇੰਜਨ ਦੀ ਇਨਫੋਰਮੇਸ਼ਨ ਤੇ ਗੱਲਬਾਤ ਚੱਲ ਰਹੀ ਹੈ ਕਈ ਦਿਨਾਂ ਤੋਂ ਆਪਣੀ, ਠੀਕ ਹੈ। ਅੱਜ ਗੱਲਬਾਤ ਕਰਦੇ ਹਾਂ ਆਪਾਂ ਇੰਜਨ ਦੇ ਉੱਪਰ ਅੱਜ ਕੱਲ ਸਭ ਤੋਂ ਵੱਧ ਲੱਗਦੀ ਹੈ ਚੀਜ਼ ਟਰਬੋ ਚਾਰਜਰ, ਕਿਉਂਕਿ ਟਰਬੋ ਵੀ ਇੱਕ ਟ੍ਰੈਂਡ ਬਣ ਗਿਆ ਤੇ ਟਰਬੋ ਬਿਨਾ ਟਰੈਕਟਰ ਵੀ ਨਹੀਂ ਚੱਲਦਾ ਕਿਸੇ ਤੋਂ ਅੱਜ ਕੱਲ। ਚੱਲਦਾ ਤਾਂ ਨਹੀਂ ਕਿਉਂਕਿ ਆਪਣੇ ਜਿਹੜੇ ਇੰਪਲੀਮੈਂਟ ਆ ਬਹੁਤ ਜ਼ਿਆਦਾ ਵੱਡੇ ਆ ਗਏ ਤੇ ਆਮ ਨਾਰਮਲ ਟਰੈਕਟਰ ਤੋਂ ਖਿੱਚਣੇ ਬਹੁਤ ਮੁਸ਼ਕਲ ਆ। ਇਸ ਕਾਰਨ ਕਰਕੇ 65 ਤੋਂ 75 HP ਦਾ ਕੈਟਾਗਰੀ ਦਾ ਇੰਜਨ ਹੀ ਉਹ ਸੰਦ ਨੂੰ ਚਲਾਉਣ ਨੂੰ ਕਾਬਲ ਆ। ਜੇ ਤੁਸੀਂ ਕਹੋਗੇ 50 HP ਤੋਂ ਥੱਲੇ ਵਾਲਾ ਟਰੈਕਟਰ ਜਾਂ ਇੰਜਨ ਆ, ਉਹ ਇਸ ਆਪਣੇ ਇੰਪਲੀਮੈਂਟ ਨੂੰ ਨਹੀਂ ਚਲਾ ਪਾਉਂਦਾ। ਸਮੇਂ ਦੇ ਹਿਸਾਬ ਨਾਲ ਜ਼ਮੀਨਾਂ ਹਾਰਡ ਹੋ ਗਈਆਂ, ਸਮੇਂ ਦੀਆਂ ਸਰਕਾਰਾਂ ਦੇ ਨਾਲ ਅੱਗਾਂ ਵਗੈਰਾ ਆਪਣੀਆਂ ਬੰਦ ਹੋ ਗਈਆਂ, ਜਿਹਦੇ ਕਾਰਨ ਕਰਕੇ ਆਪਣੇ ਕਿਸਾਨ ਵੀਰਾਂ ਨੂੰ ਆਪਣੇ ਸੁਪਰ ਸੀਡਰ ਨੂੰ ਜ਼ਿਆਦਾ ਜ਼ਰੂਰਤ ਪੈਂਦੀ ਹੈ। ਤੇ ਸੁਪਰ ਸੀਡਰ ਤੁਹਾਨੂੰ ਪਤਾ ਹੀ ਆ, 75 ਤੋਂ 80 HP ਤੋਂ ਘੱਟ ਇਹ ਚੱਲਦਾ ਨਹੀਂ ਕਿਸੇ ਵੀ ਟਰੈਕਟਰ ਮਗਰ। ਚਲੋ 55 65 HP ਦਾ ਟਰੈਕਟਰ ਆਰਾਮ ਨਾਲ ਲਈ ਫਿਰਦਾ, ਪਰ ਲੇਕਿਨ ਛੋਟੇ ਲਈ ਫਿਰਦਾ। ਹੁਣ ਡੀਜ਼ਲ ਖਪਤ ਤਾਂ ਟਰੈਕਟਰ ਬਹੁਤ ਜ਼ਿਆਦਾ ਕਰਦੇ ਨੇ, ਤੁਹਾਨੂੰ ਪਤਾ ਹੀ ਹੈ। ਚਾਹੇ ਆਪਾਂ 6 ਫੁੱਟ 7 ਫੁੱਟਾ ਚਲਾ ਲਓ, ਉੱਥੇ ਵੀ 8 ਲੀਟਰ ਟਰੈਕਟਰ ਨੇ ਤੇਲ ਖਾਣਾ। ਜੇ ਤੁਸੀਂ ਉਹਦੇ ਮਗਰ 12 ਸੌਰੀ 10 ਫੁੱਟਾ ਚਲਾ ਲਓਗੇ ਤਾਂ ਉੱਥੇ ਵੀ ਉਹਨੇ ਇੰਨਾ ਖਾਣਾ। ਉਹਦੇ ਲਈ ਤੁਹਾਨੂੰ ਇੰਜਨ ਦੀ ਪਾਵਰ ਦੀ ਵੱਧ ਜ਼ਰੂਰਤ ਪੈਂਦੀ ਹੈ। ਹੁਣ ਆਪਾਂ ਸਿੰਪਲ ਇੰਜਨ ਨੂੰ ਵੱਧ ਪਾਵਰ 'ਚ ਬਣਾਉਣ ਲਈ ਆਪਾਂ ਉਹਦੇ ਵਿੱਚ ਟਰਬੋ ਚਾਰਜਰ ਦੀ ਫੁੱਲ Modification ਕਰਦੇ ਹਾਂ, ਪੰਪ ਦੀ ਫੁੱਲ Modification ਕਰਦੇ ਹਾਂ। ਜਿਹੜੇ ਇੰਜਨ ਡਾਊਨ ਹੁੰਦੇ ਨੇ ਉਹਨਾਂ ਨੂੰ ਇੰਜਨ ਨੂੰ ਖੋਲ ਕੇ ਆਪਾਂ ਉਹਨੂੰ ਫੁੱਲ Modification ਕੀਤਾ ਜਾਂਦਾ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ ਟਰਬੋ ਚਾਰਜਰ। ਟਰਬੋ ਚਾਰਜਰ ਇੱਕ ਹੈ ਕੀ ਆ, ਕਿਵੇਂ ਆਪਣੇ ਟਰੈਕਟਰ ਦੀ ਪਾਵਰ ਨੂੰ ਪ੍ਰੋਡਿਊਸ ਕਰਦਾ, ਕੀ ਇਹਦੇ ਪਿੱਛੇ ਰੀਜ਼ਨ ਹੁੰਦਾਗਾ ਪਾਵਰ ਵਧਣ ਦਾ, ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ।
ਸਭ ਤੋਂ ਪਹਿਲਾਂ ਦੱਸੀਏ, ਟਰਬੋ ਦਾ ਜਿਹੜੀ ਬਾਡੀ ਹੁੰਦੀ ਆਪਣੀ, ਜਿੱਧਰਲੇ ਪਾਸੇ ਇਨਟੇਕ ਮੈਨੀਫੋਲਡ ਚੋਂ ਆਪਣੀ ਹਵਾ ਨੂੰ ਖਿੱਚਣਾ ਹੁੰਦਾ, ਉਧਰ ਐਲੂਮੀਨੀਅਮ ਦੀ ਵਰਤੀ ਜਾਂਦੀ ਆ, ਉਹਦੇ ਪਿੱਛੇ ਵੀ ਵੱਡਾ ਰੀਜ਼ਨ ਆ। ਤੇ ਦੂਜੀ ਸਾਈਡ ਆਪਣੀ ਦੇਗ ਦੀ ਤੇ ਸਟੀਲ ਮਿਕਸ ਦੀ ਆਪਣੀ ਬਾਡੀ ਵਰਤੀ ਜਾਂਦੀ ਹੈ ਟਰਬੋ ਚਾਰਜਰ ਦੀ। ਬਾਕੀ ਉਹਦੇ ਵਿੱਚ ਹਾਈ ਮਟੀਰੀਅਲ ਦੀ ਜਿਹੜੀ ਬਲੇਡਸ ਤੇ ਆਪਣੀ ਸ਼ਾਫਟ ਆਪਣੀ ਯੂਜ਼ ਕੀਤੀ ਆ, ਬੁਸ਼ ਵਗੈਰਾ, ਰਬੜ ਰਿੰਗ, ਸੀਲਾਂ ਵਗੈਰਾ ਆਪਣੀਆਂ ਫਿਟਡ ਹੁੰਦੀਆਂ। ਬਾਕੀ ਤੁਹਾਨੂੰ ਕਿਸੇ ਦਿਨ ਮੈਂ ਟਰਬੋ ਓਪਨ ਕਰਕੇ ਤੁਹਾਨੂੰ ਦਿਖਾਊਂਗਾ ਇਹਦੇ ਵਿੱਚ ਕੀ ਕੀ ਸਮਾਨ ਹੁੰਦਾ, ਕਿਵੇਂ ਆਪਣਾ ਆਇਲ ਘੁੰਮਦਾ, ਕੀ ਜੁਗਾੜ ਹੁੰਦਾ, ਸਾਰਾ ਤੁਹਾਨੂੰ ਇਹ ਕਿਸੇ ਦਿਨ ਫੇਰ ਆਪਾਂ ਟਰਬੋ ਨੂੰ ਓਪਨ ਕਰਕੇ ਦਿਖਾਵਾਂਗੇ। ਪਰ ਅੱਜ ਸਿਰਫ ਤੁਹਾਨੂੰ ਇਹਦੇ ਵਰਕ ਬਾਰੇ ਦੱਸਦੇ ਆਂ ਤੇ ਕਿੱਦਾਂ ਪਾਵਰ ਵਧਾਉਂਦਾ। ਜਦੋਂ ਤੁਹਾਡਾ ਇੰਜਨ ਐਗਜ਼ੌਸਟ ਨੂੰ ਬਾਹਰ ਕੱਢਦਾ ਗਾ, ਐਗਜ਼ੌਸਟ ਨੂੰ ਜਦੋਂ ਬਾਹਰ ਨਿਕਲਦੀ ਆ, ਉਹਦੇ ਅੱਗੇ ਟਰਬੋ ਹੁੰਦਾ, ਆਪਣੀ ਟਰਬਾਈਨ ਸ਼ਾਫਟ ਨੂੰ ਰੋਟੇਟ ਕਰਦੀ ਆ, ਠੀਕ ਹੈ ਜੀ। ਉਸ ਰੋਟੇਟ ਦੀ ਪਾਵਰ ਦੇ ਨਾਲ, ਉਸ ਸ਼ਾਫਟ ਦੇ ਰੋਟੇਟ ਹੋਣ ਦੀ ਪਾਵਰ ਦੇ ਨਾਲ ਆਪਣਾ ਦੂਜੀ ਸਾਈਡ ਵਾਲਾ ਇਨਟੇਕ ਮੈਨੀਫੋਲਡ ਵਾਲਾ ਜਿਹੜਾ, ਜਿਹਨੇ ਕਿ ਹਵਾ ਨੂੰ ਏਅਰ ਕਲੀਨਰ ਦੇ ਵਿੱਚੋਂ ਖਿੱਚਣਾ ਹੁੰਦਾ, ਉਹ ਟਰਬਾਈਨ ਘੁੰਮਦਾ ਆਪਣਾ, ਜਿਹਦੇ ਕਾਰਨ ਕਰਕੇ ਹਵਾ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਨਾਲ ਇੰਜਨ ਵੱਲ ਨੂੰ ਆਉਂਦੀ ਹੈ ਤੇ ਉਸ ਹਵਾ ਨੂੰ ਟਰਬੋ ਕੰਪਰੈਸ ਕਰਕੇ ਇੰਜਨ ਦੇ ਵਿੱਚ ਭੇਜਦਾ। ਜਦੋਂ ਹਵਾ ਕੰਪਰੈਸ ਹੋਈ ਜਾਂਦੀ ਆ, ਜਦੋਂ ਪਿਸਟਨ ਆਪਣਾ ਹਵਾ ਨੂੰ ਨੀਚੇ ਨੂੰ ਖਿੱਚਦਾ ਗਾ, ਕਿੱਥੇ ਤਾਂ ਉਹਦੀ ਸਪੋਜ਼ ਕਰੋ ਇੱਕ ਗਲਾਸ ਦੇ ਵਿੱਚ ਆਪਣਾ ਪਾਣੀ ਆ, ਉਹਦੇ ਵਿੱਚ 20 ਗ੍ਰਾਮ ਜਾਂ 30 ਗ੍ਰਾਮ ਪੈਣਾ ਹੁੰਦਾ ਗਾ, ਠੀਕ ਹੈ ਜੀ। ਉਸੇ ਜਗ੍ਹਾ ਤੇ ਆਪਾਂ ਜੇ ਹਵਾ ਨੂੰ ਪਾਉਣਾ ਹੋਵੇ, ਹਵਾ ਨੂੰ ਆਪਾਂ ਉਹ ਤੋਂ ਦੁੱਗਣਾ ਪਾ ਸਕਦੇ ਹਾਂ ਵਿੱਚ, ਆਪਾਂ ਅਬਜ਼ੌਰਬ ਕਰ ਸਕਦੇ ਹਾਂ ਇੱਕ ਗਲਾਸ ਦੇ ਵਿੱਚ। ਪਾਣੀ ਨੇ ਤਾਂ ਆਪਣਾ ਪੂਰਾ ਪੂਰੇ ਪੈਣਾ, ਜਿੱਥੋਂ ਤੱਕ ਲੈਵਲ ਹੋ ਗਿਆ, ਉਸ ਤੋਂ ਬਾਅਦ ਡੁੱਲ ਜਾਣਾ। ਪਰ ਲੇਕਿਨ ਇੱਕ ਹਵਾ ਇੱਕ ਇਹੋ ਜਿਹੀ ਚੀਜ਼ ਆ, ਉਹਨੂੰ ਪ੍ਰੈਸ ਕਰਕੇ ਆਪਾਂ ਉਹਨੂੰ ਦੁੱਗਣਾ ਪ੍ਰੈਸ ਕਰ ਸਕਦੇ ਹਾਂ ਓਨੇ ਸਾਈਜ਼ ਦੇ ਵਿੱਚ। ਇਸੇ ਤਰ੍ਹਾਂ ਟਰਬੋ ਕੰਮ ਕਰਦਾ। ਹਵਾ ਨੂੰ ਜਿਹੜਾ, ਜੇ ਮੰਨ ਲਓ ਹਵਾ ਆਪਣੀ 30 ਗ੍ਰਾਮ ਪਿਸਟਨ ਦੇ ਇੱਕ ਸਿਲੰਡਰ ਦੇ ਵਿੱਚ ਜਾਣੀ ਆ, ਤਾਂ ਉਹਨੂੰ ਪ੍ਰੈਸ ਕਰਕੇ 60 ਗ੍ਰਾਮ ਪਿਸਟਨ ਦੇ ਵਿੱਚ ਭੇਜ ਦਿੰਦਾ ਗਾ। ਜਦੋਂ 60 ਗ੍ਰਾਮ ਹਵਾ ਜਿਹੜੀ ਆ, ਜਦੋਂ ਇੰਜਨ ਦੇ ਦੋਨੇ ਵਾਲਵ ਬੰਦ ਹੋ ਜਾਂਦੇ ਆ, ਕਿੱਥੇ 30 ਗ੍ਰਾਮ ਆਪਣੀ ਹਵਾ ਨੂੰ ਕੰਪਰੈਸ ਕਰਕੇ ਪਿਸਟਨ ਆਪਣੀ ਪਾਵਰ ਨੂੰ ਪ੍ਰੋਡਿਊਸ ਕਰਦਾ, ਉੱਥੇ ਉਹ 60 ਗ੍ਰਾਮ ਹਵਾ ਨੂੰ ਇੰਨਾ ਜ਼ੋਰ ਨਾਲ ਪ੍ਰੈਸ ਕਰਦਾ ਕਿ ਜਿਹੜਾ ਆਪਣਾ ਇੱਕ ਜਿੱਥੇ ਜਲਣਾ ਹੁੰਦਾ ਆਪਣੇ ਡੀਜ਼ਲ ਨੇ, ਫਿਊਲ ਨੇ ਆਪਣੇ ਇੰਜੈਕਟ ਹੋਣਾ, ਨੋਜ਼ਲ ਰਾਹੀਂ ਫਿਊਲ ਨੇ ਜਲਣਾ ਹੁੰਦਾ ਗਾ, ਉੱਥੇ ਇੰਨੀ ਜ਼ਿਆਦਾ ਆਪਣੀ ਹੀਟ ਪ੍ਰੋਡਿਊਸ ਹੋ ਜਾਂਦੀ ਆ ਕਿ ਉੱਥੇ ਜੇ ਤੁਸੀਂ 8 ਸੀਸੀ ਤੇਲ ਦਿੰਦੇ ਆ, ਜੇ ਉੱਥੇ 16 ਸੀਸੀ ਤੇਲ ਦੇ ਦਿੱਤਾ, ਉਹ ਆਸਾਨੀ ਨਾਲ ਜਲੂਗਾ ਤੇ ਧੂੰਆਂ ਵੀ ਨਹੀਂ ਟਰੈਕਟਰ ਮਾਰਦਾ। ਹੁਣ ਤੁਹਾਨੂੰ ਪਤਾ, ਜ਼ਿਆਦਾ ਡੀਜ਼ਲ ਬਚਿਆ ਤੇ ਜ਼ਿਆਦਾ ਪਾਵਰ ਤੁਹਾਡਾ ਟਰੈਕਟਰ ਪ੍ਰੋਡਿਊਸ ਕਰੂਗਾ, ਠੀਕ ਹੈ ਜੀ। ਇਹੀ ਕੰਮ ਹੁੰਦਾ ਆਪਣੇ ਟਰਬੋ ਚਾਰਜਰ ਦਾ। ਕਹਿਣ ਦਾ ਮਤਲਬ, ਜਿੱਦਾਂ ਆਪਾਂ ਧੁਖਦੇ ਕੋਲਿਆਂ ਦੇ ਉੱਪਰ ਫੂਕ ਮਾਰੀਏ ਤਾਂ ਆਪਣੇ ਕੋਲੇ ਜਗਣ ਲੱਗ ਪੈਂਦੇ ਆ, ਠੀਕ ਆ, ਬਾਕੀ ਤੁਸੀਂ ਪਹਿਲਾਂ ਦੇਖਿਆ ਹੋਣਾ ਆਪਣੇ ਜਿਵੇਂ ਲੁਹਾਰ ਵਗੈਰਾ ਸੀਗੇ, ਆਪਣੇ ਭੱਠੀ ਨੂੰ ਚਲਾਉਂਦੇ ਸੀਗੇ ਕੋਲੇ ਪਾ ਕੇ ਤੇ ਉਹਨੂੰ ਘੁਮਾਉਂਦੇ ਸੀਗੇ ਤੇ ਕਿੱਦਾਂ ਆਪਣਾ ਕੋਲੇ ਮੂਹਰੇ ਜਗਣ ਲੱਗ ਪੈਂਦਾ। ਇਹੀ ਟਰਬੋ ਚਾਰਜਰ ਤੁਹਾਡਾ ਕੰਮ ਕਰਦਾ ਗਾ। ਇਹ ਹਵਾ ਨੂੰ ਪਿਸਟਨ ਦੇ ਵਿੱਚ ਦੁੱਗਣਾ ਪ੍ਰੈਸ ਕਰ ਦਿੰਦਾ। ਦੁੱਗਣਾ ਪ੍ਰੈਸ ਹੋਣ ਦੇ ਨਾਲ ਤੁਹਾਡਾ ਕੰਪਰੈਸ਼ਨ ਵੀ ਵਧੀਆ ਹੁੰਦਾ। ਜਦੋਂ ਤੁਹਾਡਾ ਕੰਪਰੈਸ਼ਨ ਵਧੀਆ ਹੁੰਦਾ, ਡੀਜ਼ਲ ਨੂੰ ਚਾਹੇ ਤੁਸੀਂ 8 ਸੀਸੀ ਤੋਂ ਜੇ 10 ਸੀਸੀ ਛੱਡ ਦੋਗੇ ਤਾਂ ਟਰੈਕਟਰ ਨੂੰ ਕੋਈ ਫਰਕ ਨਹੀਂ ਪੈਣਾ ਧੂਏਂ ਦਾ। ਜੇ ਉਦਾਂ ਬਿਨਾਂ ਟਰਬੋ ਤੋਂ ਤੁਸੀਂ ਡੀਜ਼ਲ ਵਧਾਓਗੇ ਤਾਂ ਟਰੈਕਟਰ ਸਮੋਕ ਕਰਨ ਲੱਗ ਪੈਂਦਾ। ਪਾਵਰ ਤਾਂ ਜ਼ਰੂਰ ਵੱਧ ਜਾਂਦੀ ਆ, ਪਰ ਲੇਕਿਨ ਉਹ ਸਮੋਕ ਦਿੰਦਾ, ਆਪਾਂ ਫਿਰ ਉਹਨੂੰ ਉੱਥੇ ਘਟਾ ਦਿੰਦੇ ਆ। ਪਰ ਟਰਬੋ ਲੱਗਣ ਤੋਂ ਬਾਅਦ ਜੇ ਡੀਜ਼ਲ ਨੂੰ ਆਪਾਂ 8 ਸੀਸੀ ਤੋਂ 10, 12, 13 ਕਰ ਦਈਏ ਤਾਂ ਉੱਥੇ ਉਹ ਟਰੈਕਟਰ ਡੀਜ਼ਲ ਸੜਨ ਦੇ ਨਾਲ ਸਮੋਕ ਨਹੀਂ ਪੈਦਾ ਕਰਦਾ, ਜਿਹਦੇ ਕਾਰਨ ਕਰਕੇ ਫਿਰ ਆਪਾਂ ਨੂੰ ਟਰਬੋ ਚਾਰਜ ਇੰਜਨ ਦੇ ਵਿੱਚ ਲਾਉਣਾ ਪੈਂਦਾ ਗਾ। ਠੀਕ ਆ ਜੀ, ਇਹ ਤਾਂ ਹੋ ਗਿਆ ਪਾਵਰ ਦੇ ਪਿੱਛੇ ਦਾ ਰੀਜ਼ਨ ਵੀ ਪਾਵਰ ਵਧਾਉਣ ਦੀ ਖਾਤਰ, ਪਾਵਰ ਅਪ ਕਰਨ ਦੀ ਖਾਤਰ ਇੰਜਨ ਦੇ ਵਿੱਚ ਆਪਣਾ ਟਰਬੋ ਚਾਰਜਰ ਲਾਇਆ ਜਾਂਦਾ। ਬਾਕੀ ਕਾਰਾਂ ਕੂਰਾਂ ਦੇ ਵਿੱਚ ਸੁਪਰ ਚਾਰਜਰ ਨੂੰ ਵਰਤਿਆ ਜਾਂਦਾ, ਤੁਹਾਨੂੰ ਸਾਰਿਆਂ ਨੂੰ ਪਤਾ, ਪਰ ਲੇਕਿਨ ਉਹ ਟਰੈਕਟਰ ਲਾਈਨ ਦੇ ਵਿੱਚ ਕਾਮਯਾਬ ਨਹੀਂ। ਕਾਰਨ ਕੀ ਹੈ ਕਿ ਉਹਦੇ RPM ਆਪਣੇ ਕਈ ਵਾਰੀ ਇੰਜਨ ਦੇ ਵਧਾਉਣੇ ਪੈਂਦੇ ਆ, ਘਟਾਉਣੇ ਪੈਂਦੇ ਆ, ਕਿਉਂਕਿ ਜਿਹੜਾ ਸੁਪਰ ਚਾਰਜਰ ਹੁੰਦਾ ਉਹ ਵੱਧ RPM ਤੇ ਕੰਮ ਕਰਦਾ ਗਾ, ਕਿਉਂਕਿ ਕਾਰਾਂ ਵਗੈਰਾ ਦੇ ਇੰਜਨ ਜਿਹੜੇ ਹੁੰਦੇ ਹਾਈ RPM ਦੇ ਹੁੰਦੇ ਨੇ ਤੇ ਟਰੈਕਟਰ ਲਾਈਨ ਦੇ ਉਹ ਇੰਜਨ ਉਦੋਂ ਅੱਧੇ RPM ਦੇ ਵਾਲੇ ਹੁੰਦੇ ਆ, ਜਿਹਦੇ ਕਾਰਨ ਕਰਕੇ ਟਰੈਕਟਰ ਲਾਈਨ ਦੇ ਇੰਜਨ ਦੇ ਵਿੱਚ ਟਰਬੋ ਚਾਰਜਰ ਲਾਇਆ ਜਾਂਦਾ, ਨਾ ਕਿ ਸੁਪਰ ਚਾਰਜਰ ਲਾਇਆ ਜਾਂਦਾ। ਇਹ ਤਾਂ ਸੀਗਾ ਸੱਜਣੋ ਟਰਬੋ ਦਾ ਵਰਕ ਵੀ ਟਰਬੋ ਦਾ ਕੰਮ ਕੀ ਹੁੰਦਾ ਮੇਨ। ਹੁਣ ਅੱਜ ਕੱਲ ਸਵਾਲ ਚੱਲਦਾਗਾ, ਟਰਬੋ ਆਪਾਂ ਲਾਈਏ ਕਿਹੜਾ ਨੰਬਰ? ਦੇਖੋ ਮਿੱਤਰੋ, ਟਰਬੋ ਦਾ ਕੋਈ ਨੰਬਰ ਮੈਟਰ ਨਹੀਂ ਕਰਦਾਗਾ। ਸਿਰਫ ਟਰਬੋ ਜਿਹੜਾ ਹੁੰਦਾਗਾ ਪਿਸਟਨ ਦੇ ਸਾਈਜ਼ ਦੇ ਮੁਤਾਬਕ ਲੱਗਦਾ, ਕਿੰਨਾ ਆਪਣਾ ਪ੍ਰੈਸ਼ਰ ਆ ਰਿਹਾ ਆਪਣੀ ਐਗਜ਼ਾਸਟ ਵਿੱਚ ਦੀ, ਉਸ ਦੇ ਮੁਤਾਬਕ ਲਾਇਆ ਜਾਂਦਾਗਾ। ਸਪੋਜ਼ ਕਰੋ ਜੇ ਉਹੀ ਟਰਬੋ ਤੁਸੀਂ ਇੱਕ ਸਿਲੰਡਰ ਤੇ ਲਾਉਂਗੇ ਕਿੱਥੇ ਘੁੰਮੂਗਾ, ਜਾਂ ਦੋ ਸਿਲੰਡਰ ਤੇ ਲਾਉਂਗੇ ਕਿੱਥੇ ਘੁੰਮੂਗਾ। ਇਸ ਕਾਰਨ ਕਰਕੇ ਉੱਥੇ ਟਰਬੋ ਦਾ ਸਾਈਜ਼ ਨੂੰ ਵੀ ਬਦਲਣਾ ਪੈਂਦਾ ਆਪਾਂ ਨੂੰ। ਹੁਣ ਸਪੋਜ਼ ਕਰੋ ਆਪਣਾ ਮਹਿੰਦਰਾ ਟਰੈਕਟਰ ਦਾ, ਆਪਣਾ ਅਰਜਨ ਟਰੈਕਟਰ ਦੀ ਗੱਲ ਕਰਦੇ ਹਾਂ, ਹੁਣ ਉਹਦਾ ਬੋਰ ਸਾਈਜ਼ 94 ਹੁੰਦਾ, ਵੱਧ ਤੋਂ ਵੱਧ 96 mm ਬੋਰ ਹੁੰਦਾਗਾ। ਜੇ ਮੰਨ ਲਓ ਉਹਦੇ ਉੱਪਰ ਆਪਾਂ ਟਰਬੋ ਵੱਡਾ ਲਾ ਦਈਏ ਜਿਹਦੇ ਵਿੱਚ ਐਗਜ਼ਾਸਟ ਦਾ ਬੋਰ ਸਾਈਜ਼ ਖੁੱਲਾ ਹੋਵੇ, ਤਾਂ ਤੁਹਾਡਾ ਉੱਥੇ ਕਿਵੇਂ ਪ੍ਰੈਸ਼ਰ ਬਣਾਊਗਾ? ਉਲਟਾ ਉਹ ਟਰੈਕਟਰ ਦਾ ਨੁਕਸਾਨ ਕਰੂਗਾ, ਨਾਲ ਉਹ ਪਾਵਰ ਨਹੀਂ ਵਧਾਉਂਦਾਗਾ, ਜਿਵੇਂ ਆਪਣੇ 72 ਜਾਂ ਵੱਡੇ ਟਰਬੋ ਹੁੰਦੇ ਆ। ਕਹਿਣ ਦਾ ਮਤਲਬ ਮਹਿੰਦਰਾ ਟਰੈਕਟਰ ਦੇ ਉੱਪਰ ਟਰਬੋ ਆਪਣਾ 20 ਤੋਂ 20 ਨੰਬਰ ਵੱਧ ਤੋਂ ਵੱਧ ਕੰਮ ਕਰਦਾ। ਜੇ ਤੁਸੀਂ ਉਸ ਤੋਂ ਵੱਡਾ ਟਰਬੋ ਲਾਈ ਜਾਓਗੇ ਮਹਿੰਦਰਾ ਟਰੈਕਟਰ ਦੇ ਉੱਪਰ, ਉਹ ਕਦੇ ਪਾਵਰ ਨਹੀਂ ਵਧਾਊਗਾ, ਇਹ ਆਪਣੀ ਫੁੱਲ ਗਾਰੰਟੀ ਹੈ। ਕਹਿਣ ਦਾ ਮਤਲਬ ਆ ਆਪਣੇ ਇੰਜਨ ਦਾ ਸਾਈਜ਼ ਵੇਖ ਕੇ, ਇੰਜਨ ਦਾ ਐਗਜ਼ਾਸਟ ਦਾ ਪ੍ਰੈਸ਼ਰ ਦੇਖ ਕੇ ਹੀ ਟਰਬੋ ਨੂੰ ਫਿੱਟ ਕੀਤਾ ਜਾਂਦਾ ਕਿਸੇ ਵੀ ਇੰਜਨ ਦੇ ਉੱਪਰ, ਨਾ ਕਿ ਆਪਣੀ ਮਰਜ਼ੀ ਦੇ ਨਾਲ ਜਿਹੜਾ ਮਰਜ਼ੀ ਲਾ ਦਈਏ ਤੇ ਸਾਰਾ ਚੱਲ ਜਾਂਦੇ ਆ। ਨਹੀਂ, ਇਹ ਗਲਤ ਆ ਸੱਜਣੋ। ਜਿੰਨਾ ਇੰਜਨ ਤੁਹਾਡਾ ਪਾਵਰ ਨੂੰ ਝੱਲ ਸਕਦਾ, ਜਿੰਨਾ ਤੁਹਾਡਾ ਪਿਸਟਨ ਆ ਹਵਾ ਨੂੰ ਕੰਪਰੈਸ ਕਰਨ ਦੀ ਸ਼ਕਤੀ ਹੈ ਜਿਹੜੇ ਇੰਜਨ ਦੇ ਵਿੱਚ, ਉਹੀ ਇੰਜਨ ਆਪਣਾ ਜ਼ਿਆਦਾ ਉਹੀ ਟਰਬੋ ਆਪਣੇ ਟਰੈਕਟਰ ਦੇ ਵਿੱਚ ਜ਼ਿਆਦਾ ਕਾਮਯਾਬ ਆ। ਹੁਣ ਅਰਜਨ ਤੇ ਲਾ ਲਓ, ਅਰਜਨ ਦਾ ਕਨੈਕਟਿੰਗ ਰਾਡ ਵਿੰਗਾ ਹੋ ਜਾਂਦਾ ਜੇ ਜ਼ਿਆਦਾ ਆਪਾਂ ਇੰਜਨ ਦੇ ਵਿੱਚ ਡੀਜ਼ਲ ਵਧਾ ਦਈਏ ਜਾਂ ਪ੍ਰੈਸ਼ਰ ਨੂੰ ਇੰਜਨ ਹਵਾ ਦੇ ਵਿੱਚ ਜ਼ਿਆਦਾ ਕਰ ਦਈਏ ਇੰਜਨ ਦੇ ਵਿੱਚ। ਠੀਕ ਹੈ ਜੀ, ਇਸੇ ਕਾਰਨ ਕਰਕੇ ਅਰਜਨ ਨੂੰ ਛੋਟਾ ਟਰਬੋ ਹੀ ਲੱਗਦਾਗਾ। ਸਿੱਧੇ ਸ਼ਬਦਾਂ ਦੇ ਵਿੱਚ ਕਹਿਣ ਦਾ ਮਤਲਬ ਸੱਜਣੋ, ਜਿਹੜਾ ਟਰਬੋ ਦਾ ਸਾਈਜ਼ ਹੁੰਦਾ ਜਾਂ ਟਰਬੋ ਦਾ ਨੰਬਰ ਹੁੰਦਾਗਾ ਜਾਂ ਟਰਬੋ ਦਾ ਜਿਹੜਾ ਟਰਬਾਈਨ ਛੋਟਾ ਵੱਡਾ ਕੀਤਾ ਜਾਂਦਾ, ਉਹ ਇੰਜਨ ਦੇ ਅਕੋਰਡਿੰਗ ਹੀ ਕੀਤਾ ਜਾਂਦਾ ਵੀ ਕਿੰਨਾ ਇੰਜਨ ਕਿੰਨਾ ਪ੍ਰੈਸ਼ਰ ਕੱਢਦਾ ਤੇ ਕੀ ਗੱਲਬਾਤ ਆ। ਠੀਕ ਆ ਜੀ, ਇਹ ਤਾਂ ਹੋ ਗਿਆ ਟਰਬੋ ਦੀਆਂ ਕੁਝ ਮੇਨ ਜਾਣਕਾਰੀਆਂ ਤੇ ਆਪਣਾ ਟਰਬੋ ਬਾਰੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਬਾਕੀ ਗੱਲ ਕਰਦੇ ਹਾਂ ਆਪਾਂ, ਟਰਬੋ ਚਾਰਜਰ ਹਰ ਇੱਕ ਇੰਜਨ ਦੇ ਵਿੱਚ ਲੱਗ ਸਕਦਾ, ਕੋਈ ਇਹਦਾ ਮੇਨ ਰੌਲਾ ਨਹੀਂ ਹੁੰਦਾ, ਪਰ ਲੇਕਿਨ ਉਹਨਾਂ ਇੰਜਨਾਂ ਦੇ ਵਿੱਚ ਜ਼ਿਆਦਾ ਬੈਟਰ ਰਹਿੰਦਾ ਗਾ ਜਿਨ੍ਹਾਂ ਦੇ ਵਿੱਚ ਜਿਹੜੇ ਪਿਸਟਨ ਵਗੈਰਾ ਵੀ ਉਹ ਟਰਬੋ ਵਾਂਗੂ ਵਧੀਆ ਹੁੰਦੇ ਨੇ, ਵਧੀਆ ਮਟੀਰੀਅਲ ਦੇ ਹੁੰਦੇ ਨੇ। ਕਹਿਣ ਦਾ ਮਤਲਬ ਜਿੰਨਾ ਪਿਸਟਨ ਦਾ ਕੰਬਸਸ਼ਨ ਚੈਂਬਰ ਚੌੜਾ ਗਾ, ਉਹਨਾਂ ਦੇ ਵਿੱਚ ਟਰਬੋ ਦੀ ਪਾਵਰ ਜ਼ਿਆਦਾ ਪ੍ਰੋਡਿਊਸ ਕਰੂਗਾ। ਜਿਨ੍ਹਾਂ ਦਾ ਕੰਬਸਸ਼ਨ ਚੈਂਬਰ ਛੋਟਾ ਗਾ, ਉਹਦੇ ਵਿੱਚ ਟਰਬੋ ਦੀ ਜਿਹੜੀ ਪਾਵਰ ਉਹ ਘੱਟ ਰਹੂਗੀ। ਠੀਕ ਆ ਜੀ, ਬਾਕੀ ਤੁਹਾਨੂੰ ਟਰਬੋ ਚਾਰਜਰ ਬਾਰੇ ਪਤਾ ਲੱਗ ਹੀ ਗਿਆ ਹੋਣਾ। ਇੱਕ ਮੇਰੇ ਕੋਲ ਟਰਬੋ ਚਾਰਜਰ ਟਰਬੋ ਖੁੱਲਿਆ ਵਾ, ਤੁਹਾਨੂੰ ਇਹਦੇ ਬਾਰੇ ਦੱਸ ਹੀ ਦਿੰਨੇ ਆ। ਕਰੋ ਨੇੜੇ ਕੈਮਰਾ। ਹੁਣ ਆਹ ਆਪਣਾ ਐਗਜ਼ਾਸਟ ਵਾਲਾ ਬੈਂਡ ਹੁੰਦਾਗਾ। ਕਿਸੇ ਵੀ ਟਰਬੋ ਦਾ ਜਿਹੜਾ ਪ੍ਰੈਸ਼ਰ ਆ, ਇਹਦੇ ਵਿੱਚ ਇੱਕ ਰੇਸ਼ੋ ਲਿਖੀ ਹੁੰਦੀ ਆ, ਜਿਵੇਂ ਆਹ ਲਿਖੀ ਹੋਈ ਹੈ 0.5। ਠੀਕ ਆ ਜੀ, ਇਹ ਰੇਸ਼ੋ ਤੇ ਆਪਣਾ ਦੇਖਣਾ ਪੈਂਦਾਗਾ ਕਿੰਨਾ ਇਹ ਪ੍ਰੈਸ਼ਰ ਆਪਣਾ ਅਬਜ਼ੌਰਬ ਕਰਦਾ, ਕਿੰਨੀ ਇਹਦੇ ਵਿੱਚ ਲੰਘਣ ਦੀ ਸ਼ਕਤੀ ਆ। ਜਿੰਨੀ ਇਹ ਰੇਸ਼ੋ ਆਪਣੀ ਘਟੀ ਜਾਊਗੀ, ਓਨਾ ਤੁਹਾਡਾ ਬੂਸਟ ਵੱਧ ਬਣਾਊਗਾ ਟਰਬੋ। ਬਾਕੀ ਆ ਟਰਬਾਈਨ ਦਾ ਜਿਹੜਾ ਪੱਖਾ ਹੁੰਦਾ, ਇਹਦੇ ਸਾਈਜ਼ ਤੋਂ ਆਪਾਂ ਮਾਪਿਆ ਜਾਂਦਾ ਵੀ ਜਿਵੇਂ ਕਿੰਨਾ ਪ੍ਰੈਸ਼ਰ ਇਹ ਟਰੈਕਟਰ ਜਾਂ ਟਰਬੋ ਕੱਢੂਗਾ। ਇਹਦੇ ਵਿੱਚ ਆਪਣੀ ਐਗਜ਼ੌਸਟ ਨੇ ਇਨ ਹੋਣਾ ਹੁੰਦਾ ਟਰਬੋ ਦੇ ਅੰਦਰ, ਇੱਧਰ ਆਪਣੇ ਟਰਬਾਈਨ ਦੇ ਬਲੇਡ ਹੁੰਦੇ ਆ। ਜਦੋਂ ਇਹਨਾਂ ਦੇ ਨਾਲ ਪ੍ਰੈਸ਼ਰ ਆਪਣਾ ਐਗਜ਼ੌਸਟ ਦਾ ਟੱਚ ਹੁੰਦਾ ਤੇ ਇਹ ਰੋਟੇਟ ਕਰਦੀ ਆ ਬਹੁਤ ਜ਼ਿਆਦਾ RPM ਤੇ, ਘੱਟੋ ਘੱਟ 1.5 ਲੱਖ RPM ਹੁੰਦਾ ਇਹਦਾ, ਠੀਕ ਆ, ਜਦੋਂ ਇਹ ਰੋਟੇਟ ਕਰਦੀ ਆ। ਫਿਰ ਇਧਰਲੀ ਸਾਈਡ ਆਪਣੇ ਆਵੇ ਐਲੂਮੀਨੀਅਮ ਦਾ ਕਵਰ ਲੱਗਿਆ ਹੁੰਦਾਗਾ ਤੇ ਐਲੂਮੀਨੀਅਮ ਦੇ ਕਵਰ ਦੇ ਵਿੱਚ ਇੱਕ ਟਰਬਾਈਨ ਹੋਰ ਲੱਗਿਆ ਹੁੰਦਾ, ਜਿਹੜਾ ਕਿ ਆਪਣੀ ਹਵਾ ਨੂੰ ਇੱਧਰ ਦੀ ਖਿੱਚਦਾ ਤੇ ਇੱਧਰ ਪ੍ਰੈਸ਼ਰ ਬਣਾ ਕੇ ਇੰਜਨ ਦੇ ਵਿੱਚ ਪ੍ਰੋਡਿਊਸ ਕਰਦਾ। ਠੀਕ ਆ ਜੀ, ਹੁਣ ਗੱਲ ਕਰੀਏ ਵੀ ਇਹ ਜਿਹੜਾ ਕਵਰ ਆ, ਇਹ ਐਲੂਮੀਨੀਅਮ ਦਾ ਕਿਉਂ ਦਿੱਤਾ ਗਾ? ਕਿਉਂਕਿ ਐਲੂਮੀਨੀਅਮ ਦਾ ਜਿਹੜਾ ਮਟੀਰੀਅਲ ਹੁੰਦਾ, ਉਹ ਸਭ ਤੋਂ ਵੱਧ ਗਰਮ ਹੁੰਦਾ ਤੇ ਸਭ ਤੋਂ ਛੇਤੀ ਉਹ ਠਰਦਾ ਗਾ। ਇਸ ਕਾਰਨ ਕਰਕੇ ਇਹ ਕੰਪਨੀ ਨੇ ਐਲੂਮੀਨੀਅਮ ਦਾ ਕਵਰ ਦਿੱਤਾ ਗਾ। ਕਹਿਣ ਦਾ ਮਤਲਬ ਹਰ ਟੈਂਪਰੇਚਰ ਤੇ ਹਰ ਇੰਜਨ ਨੇ ਆਪਣਾ ਚੱਲਣਾ ਹੁੰਦਾ। ਕਈ ਵਾਰੀ ਸਰਦੀ ਦੇ ਵਿੱਚ ਵੀ ਇੰਜਨ ਨੇ ਚੱਲਣਾ ਹੁੰਦਾ, ਉੱਥੇ ਵੀ ਟਰਬੋ ਨੇ ਘੁੰਮਣਾ। ਕਈ ਵਾਰੀ ਗਰਮੀ ਦੇ ਵਿੱਚ ਵੀ ਟਰਬੋ ਨੇ ਚੱਲਣਾਗਾ। ਉਸ ਅਕੋਰਡਿੰਗ ਹੀ ਕੰਪਨੀ ਨੇ ਇਸ ਨੂੰ ਐਲੂਮੀਨੀਅਮ ਦਾ ਬਣਾਇਆ ਤਾਂ ਜੋ ਗਰਮ ਦੇ ਵਿੱਚ ਛੇਤੀ ਠਰੇ ਤੇ ਛੇਤੀ ਠੰਡ ਦੇ ਵਿੱਚ ਉਹ ਛੇਤੀ ਗਰਮ ਹੋਵੇ। ਇਸ ਕਾਰਨ ਕਰਕੇ ਐਲੂਮੀਨੀਅਮ ਨੂੰ ਇਹਦੇ ਵਿੱਚ ਲਾਇਆ ਗਿਆ। ਬਾਕੀ ਕਈ ਟਰੈਕਟਰਾਂ ਦੇ ਵਿੱਚ ਤੁਸੀਂ ਆਇਲ ਕੂਲਰ ਲੱਗਿਆ ਹੁੰਦਾ ਦੇਖਿਆ ਹੋਊਗਾ ਟਰਬੋ ਦੇ ਨਾਲ, ਉਹ ਵੀ ਬਹੁਤ ਜ਼ਰੂਰੀ ਹੁੰਦਾ ਟਰਬੋ ਦੇ ਨਾਲ ਠੰਡ ਦੇ ਵਿੱਚ ਆਪਣਾ ਜਿਹੜਾ ਟੈਂਪਰੇਚਰ ਆ ਆਇਲ ਦਾ ਬਣਾਈ ਰੱਖਣ ਦੇ ਲਈ। ਠੀਕ ਆ ਜੀ, ਬਾਕੀ ਕਈ ਕਈ ਟਰੈਕਟਰਾਂ ਦੇ ਵਿੱਚ ਆਪਾਂ ਨੂੰ ਇੰਟਰਕੂਲਰ ਲਾਉਣ ਦੀ ਜ਼ਰੂਰਤ ਪੈਂਦੀ ਹੈ, ਕਈਆਂ ਦੇ ਵਿੱਚ ਇੰਟਰਕੂਲਰ ਟਰਬੋ ਦੇ ਨਾਲ ਲਾਉਣ ਦੀ ਨਹੀਂ ਲੋੜ ਪੈਂਦੀ। ਉਹ ਸਾਰੀ ਡਿਸਕਸ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ। ਬਾਕੀ ਇੰਟਰਕੂਲਰ ਬਾਰੇ ਜਾਣਕਾਰੀ ਦੇਵਾਂਗੇ, ਉਹ ਕੀ ਹੁੰਦਾਗਾ, ਕੀ ਉਹਦਾ ਵਰਕ ਹੁੰਦਾ ਇੰਜਣ ਦੇ ਵਿੱਚ, ਕਿਵੇਂ ਕੰਮ ਕਰਦਾ, ਸਾਰਾ ਤੁਹਾਨੂੰ ਉਹ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ। ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਟਰਬੋ ਚਾਰਜਰ ਕੀ ਹੁੰਦਾਗਾ, ਕਿਹੜੇ ਮਟੀਰੀਅਲ ਦਾ ਬਣਿਆ ਹੁੰਦਾ, ਕਿਵੇਂ ਆਪਣੇ ਇੰਜਨ ਦੇ ਵਿੱਚ ਪਾਵਰ ਵਧਾਉਂਦਾ, ਕੀ ਗੱਲਬਾਤ ਆ। ਠੀਕ ਆ ਜੀ, ਤੇ ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਲੈ ਕੇ ਆਵਾਂਗੇ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਜਿਹੜੇ ਭਰਾ ਆਪਣੇ ਵੀਡੀਓ ਨਾਲ ਜੁੜਦੇ ਨੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਜੋ ਤੁਹਾਡਾ ਚੈਨਲ ਆ ਜਿਹੜਾ ਇਹ ਅੱਗੇ ਆ ਕੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵੇ। ਬਾਕੀ ਇੰਸਟਾਗ੍ਰਾਮ ਤੇ ਫੇਸਬੁੱਕ ਦਾ ਆਪਣਾ ਚੈਨਲ GNT ਦੇ ਨਾਮ ਤੇ ਨਿਕਲਦਾ, ਉਹ ਆਪਣਾ ਫੋਲੋ ਕਰ ਲਿਓ। ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।